ਤਰਨਤਾਰਨ ਦੇ ਹਲਕਾ ਵਿਧਾਇਕ ਅਤੇ ਸੀਪੀਐਸ ਸਰਦਾਰ ਹਰਮੀਤ ਸਿੰਘ ਸੰਧੂ ਵੱਲੋਂ ਸ਼ਹਿਰ ਦੇ ਵਿਕਾਸ ਕਾਰਜਾਂ ਤਹਿਤ ਅੱਜ 1 ਕਰੋੜ ਰੁਪਏ ਦੇ ਕੰਮਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਜੋ ਵੀ ਰਹਿੰਦੇ ਕੰਮ ਹਨ, ਉਹ ਬਹੁਤ ਜਲਦ ਸ਼ੁਰੂ ਕੀਤੇ ਜਾਣਗੇ ਅਤੇ ਸ਼ਹਿਰ ਦਾ ਮੁਕੰਮਲ ਵਿਕਾਸ ਸਾਡੀ ਪਾਰਟੀ ਦਾ ਮੁੱਖ ਮਕਸਦ ਹੈ। ਇਸ ਮੌਕੇ ਉਹਨਾਂ ਨਾਲ ਨਗਰ ਕੌਂਸਲ ਪ੍ਰਧਾਨ ਭੁਪਿੰਦਰ ਸਿੰਘ ਖੇੜਾ, ਕੌਂਸਲਰ ਸਰਬਜੀਤ ਸਿੰਘ, ਬਲਜੀਤ ਸਿੰਘ ਗਿੱਲ, ਸੁਰਿੰਦਰ ਸਿੰਘ ਅਰੋੜਾ, ਕੌਂਸਲਰ ਸੁਖਦੇਵ ਸਿੰਘ ਆਦਿ ਵੀ ਮੌਜੂਦ ਸਨ।
ਤੋਂ ਪਹਿਲਾਂ ਤੇ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਗੁਰੂ ਮਹਾਰਾਜ ਦੀ ਵਸਾਈ ਹੋਈ ਨਗਰੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਲੱਖਾਂ ਨਹੀਂ, ਕਰੋੜਾਂ ਹੀ ਰੁਪਈਏ ਦੇ ਕੇ ਜਿਹੜਾ ਆ ਇੱਥੋਂ ਦਾ ਵਿਕਾਸ ਕਾਰਜ ਸ਼ੁਰੂ ਕਰਾਏ ਆ। ਔਰ ਉਹਦੇ ਤਹਿਤ ਅੱਜ ਅਸੀਂ 1 ਕਰੋੜ ਰੁਪਈਏ ਦੇ ਅੱਜ ਕਾਰਜ ਜਿਹੜੇ ਆ ਇਹ ਸ਼ੁਰੂ ਕੀਤੇ ਨੇ। ਉਹਦੇ 'ਚ ਗਲੀਆਂ, ਇੰਟਰਲੌਕ ਟਾਈਲਸ, ਉਹਦੇ ਵਿੱਚ ਸੀਵਰੇਜ, ਉਹਦੇ ਵਿੱਚ ਮੇਨ ਸੜਕਾਂ ਦੇ ਉੱਤੇ ਪ੍ਰੀਮਿਕਸ। ਔਰ ਮੈਂ ਇਹ ਕਹਿਣਾ ਚਾਹੁੰਦਾ, ਇਹ ਅੱਜ ਸ਼ੁਰੂਆਤ ਆ।
ਤਰਨਤਾਰਨ ਤੋਂ ਗੁਰਿੰਦਰ ਸਿੰਘ ਟਿੰਕੂ ਅਤੇ ਨਵੀਨ ਸ਼ਰਮਾ ਦੀ।